ਦਲਜੀਤ ਦੀ ਪੱਗ ਚੁੱਭਦੀ ਹੈ। ਉਹ ਪੱਗ ਜਿਹਨੇ ਦੁਨੀਆ ਦੇ ਉੱਪਰ ਦੱਸ ਦਿੱਤਾ ਕਿ ਪੱਗ ਕੀ ਚੀਜ਼ ਹੈ। ਜਿਹੜੇ ਬੰਦੇ ਵਿਰੋਧ ਕਰਦੇ ਨੇ, ਇਹਨਾਂ ਨੂੰ ਪੁੱਛੋ, ਕਿਤੇ ਆਪਦੀ ਕੌਮ ਦੇ ਜਾਂ ਪੰਜਾਬ ਦੇ ਹੱਕ 'ਚ ਕਿਤੇ ਦੋ ਲਫ਼ਜ਼ ਬੋਲੇ ਜੇ? ਕਿਤੇ ਚਾਰ ਛਿੱਲੜ ਤੁਸੀਂ ਅੱਜ ਤੱਕ ਆਪਦੀ ਪੰਜਾਬ ਦੀ ਕੌਮ ਦੇ ਲਈ ਜਾਂ ਕਿਸੇ ਲਈ ਸਪੋਰਟ ਕੀਤੀ ਹੋਵੇ? ਦੋ ਕਦਮ ਆਪਦੀ ਕੌਮ ਦੇ ਲਈ ਤੁਰੇ ਹੋਏ ਜਾਂ ਪੰਜਾਬ ਦੇ ਲਈ ਦੋ ਕਦਮ ਤੁਰੇ ਹੋਵੋ ਤੁਸੀਂ? ਆਪਾਂ ਤਾਂ ਕੰਨ 'ਚ ਮੁੰਦਰਾਂ ਪਾ ਕੇ ਨੱਚਣਾ ਹੈ। ਹੁਣ ਮੇਰੇ ਵਰਗੇ ਬੰਦੇ ਦੇ ਪੱਲੇ ਕੱਖ ਨਹੀਂ, ਉਹ ਟਾਈਮ ਭਾਲਦਾ ਕਿ ਕਦੋਂ ਗੱਲ ਉੱਠੇ ਤੇ ਇਹਨੂੰ ਨੀਵਾਂ ਵਿਖਾਈਏ। ਪ੍ਰੋਬਲਮ ਤਾਂ ਇੰਨੀ ਕੁ ਹੈ। ਐਡਾ ਉਹਨੇ ਕੀ ਅਫੈਂਸ ਕੀਤਾ? ਜਾਂ ਤਾਂ ਕਹੋ ਨਾ ਉਹਦੀ ਕੋਈ ਡੀਲ ਕਰ ਆਇਆ ਜਾ ਕੇ ਬਾਹਰੋਂ, ਜਾਂ ਕਹੀਏ ਉਹ ਦੂਜਿਆਂ ਨੂੰ ਕੋਈ ਸਪੋਰਟ ਕਰਦਾ, ਉਹਨੇ ਪੈਸਾ ਦਿੱਤਾ ਹੋਇਆ ਹੈ। ਉਹ ਤਾਂ ਆਪਦੇ ਪੰਜਾਬ ਦਾ ਨਾਂ ਲੈ ਕੇ ਇੱਕ ਛੋਟੇ ਜਿਹੇ ਘਰ ਤੋਂ ਕਿੱਥੇ ਪਹੁੰਚ ਗਿਆ ਮੁੰਡਾ। ਅਸੀਂ ਹਮੇਸ਼ਾ ਉਹ ਚੀਜ਼ ਦੇ ਉਲਟ ਚੱਲੇ ਆ ਜਿਹੜਾ ਅੱਗੇ ਵਧਿਆ। ਸਾਡੀ ਕੌਮ ਦਾ ਭੱਠਾ ਹੀ ਇੱਥੋਂ ਬੈਠਾ।
Diljit Dosanjh ਦੀ ਫਿਲਮ ਸਰਦਾਰ ਜੀ 3 ਇੰਨੀ ਦਿਨੀ ਵਿਵਾਦਾਂ ਦੇ ਵਿੱਚ ਹੈ। ਵਿਵਾਦ ਇਹ ਛਿੜਿਆ ਕਿਉਂਕਿ ਇੱਕ ਪਾਕਿਸਤਾਨੀ ਐਕਟਰੈਸ ਦੇ ਵੱਲੋਂ ਇਸ ਫਿਲਮ ਦੇ ਵਿੱਚ ਕੰਮ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਮੂਵੀ ਦੇ ਬਾਈਕਾਟ ਦੀਆਂ ਗੱਲਾਂ ਚੱਲਦੀਆਂ ਨੇ। ਹਾਲਾਂਕਿ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਈ, ਪਰ ਹੋਰਨਾਂ ਦੇਸ਼ਾਂ ਦੇ ਵਿੱਚ ਰਿਲੀਜ਼ ਜ਼ਰੂਰ ਇਹ ਫਿਲਮ ਜਿਹੜੀ ਆ ਉਹ ਹੋਈ ਆ। ਤਾਂ ਉਸ ਤੋਂ ਬਾਅਦ Diljit Dosanjh ਦੇ ਉੱਪਰ ਤੰਜ ਕੱਸੇ ਜਾਂਦੇ ਨੇ। ਇੱਥੋਂ ਤੱਕ ਕਿ ਬਹੁਤੇ ਕਲਾਕਾਰ ਜਿਹੜੇ ਕਿ ਪੰਜਾਬੀ ਵੀ ਨੇ, ਹਾਲਾਂਕਿ ਬਾਲੀਵੁੱਡ ਦੇ ਕਲਾਕਾਰ ਵੀ ਤੇ ਪੰਜਾਬੀ ਕਲਾਕਾਰ ਵੀ Diljit Dosanjh ਦੇ ਵਿਰੋਧ ਦੇ ਵਿੱਚ ਜਿਹੜੇ ਆ ਉਹ ਆਉਂਦੇ ਨੇ। ਇਸ ਤੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ Diljit Dosanjh ਹੋਰਾਂ ਦੀ ਫਿਲਮ ਆਉਂਦੀ ਆ, ਉਹਦੇ ਹੀ ਕਿੱਤੇ ਦੇ ਕਲਾਕਾਰ ਭਾਈਚਾਰਾ ਜਿਹੜਾ ਉਹ ਹੱਕ ਦੇ ਵਿੱਚ ਖੜਨਾ ਤਾਂ ਬੜੀ ਦੂਰ ਦੀ ਗੱਲ ਆ, Diljit Dosanjh ਦੇ ਬਾਈਕਾਟ ਦੀਆਂ ਗੱਲਾਂ, Diljit Dosanjh ਬਾਰੇ ਬੜਾ ਮੰਦਾ ਚੰਗਾ ਬੋਲਣਾ ਉਹਨਾਂ ਦੇ ਖੁਦ ਦੇ ਕਲਾਕਾਰ ਭਾਈਚਾਰੇ ਦੇ ਵੱਲੋਂ ਹੀ ਬੋਲਿਆ ਜਾਂਦਾ।
ਦੇਖੋ, ਅੱਜ ਇੱਕ ਬੜੀ ਨਮੋਸ਼ੀ ਵਾਲੀ ਗੱਲ ਹੈ ਕਿ ਪੰਜਾਬ ਦੇ ਅੰਦਰ ਇੱਕ Diljit Dosanjh ਦੇ ਉਲਟ ਕਿਹੜੇ ਕਲਾਕਾਰ ਬੋਲ ਰਹੇ ਨੇ? ਜਿਹੜੇ ਪੱਗਾਂ ਬੰਨ੍ਹਦੇ ਨੇ। ਯਾਰ, ਤੁਹਾਨੂੰ ਐਡੀ ਪ੍ਰੋਬਲਮ ਹੈ। ਪਹਿਲੀ ਗੱਲ ਤਾਂ ਮੈਂ ਉਹ Diljit Dosanjh ਨੂੰ ਇੱਕ ਦੇਖਿਆ ਹੋਇਆ ਕਿ ਮੈਂ ਇਹਨੂੰ ਕਿਸਾਨੀ ਮੋਰਚੇ ਕਰਕੇ ਹੀ ਚੰਗਾ ਸਮਝਦਾ ਕਿ ਉਹ ਕਿਸਾਨੀ ਮੋਰਚੇ ਦੇ ਵਿੱਚ ਪੇਸ਼ ਹੁੰਦਾ, ਉੱਥੇ ਬੈਠਦਾ, ਆਪ ਜੇ ਪੰਜਾਬ ਤੇ ਆਪਦੀ ਕੌਮ ਤੇ ਆਪਦੇ ਕਿਸਾਨਾਂ ਦੇ ਲਈ ਉਹ ਪੈਸੇ ਵੀ ਦਿੰਦਾ, ਤੇ ਹੋਰ ਕੀ ਕਰੇ ਯਾਰ। ਤੇ ਜਿਹੜੇ ਬੰਦੇ ਬੋਲਦੇ ਨੇ ਉਹਨਾਂ ਨੂੰ ਪੁੱਛੋ, ਉਹਨਾਂ ਨੇ ਕਿਸਾਨਾਂ ਲਈ ਜਾਂ ਪੰਜਾਬ ਲਈ ਕਿਤੇ ਦੋ ਲਫ਼ਜ਼ ਬੋਲੇ ਹੋਣ? ਸਰਦਾਰ ਜਸਵੰਤ ਸਿੰਘ ਖਾਲੜੇ ਦੀ ਫਿਲਮ ਰਿਲੀਜ਼ ਹੋਣ ਤੇ ਹੈ, ਕਿਤੇ ਉਹ ਬੰਦੇ ਅੱਜ ਤੀਕਰ ਸਰਦਾਰ ਜਸਵੰਤ ਸਿੰਘ ਖਾਲੜੇ ਦੇ ਦੋ ਲਫ਼ਜ਼ ਬੋਲੇ? ਯਾਰ, ਕੰਨ 'ਚ ਮੁੰਦਰਾਂ ਪਾ ਕੇ ਬਿਨਾਂ ਗੱਲ ਤੋਂ ਨੱਚਣ ਵਾਲੇ ਯਾਰ ਪੰਜਾਬ ਸਾਨੂੰ ਸਿੱਖਿਆ ਦੇ ਰਹੇ ਨੇ ਯਾਰ। ਇਹਨਾਂ 'ਚੋਂ ਦੋ ਤਿੰਨ ਕਲਾਕਾਰ ਹੀ ਨੇ ਪੰਜਾਬ ਦੇ ਵਿੱਚ, ਚਾਰ ਪੰਜ ਹੋਣਗੇ। ਇੱਕ Diljit Dosanjh ਲਾ ਲਓ, ਗੁਰਪ੍ਰੀਤ ਘੁੱਗੀ ਲਾ ਲਓ, ਦੋ ਤਿੰਨ ਬੰਦੇ ਹੋਰ ਲਾ ਲਓ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ ਤੇ ਕੌਮ ਦੀ ਗੱਲ ਕਰਦੇ ਨੇ। ਬਾਕੀ ਤਾਂ ਕੰਨਾਂ 'ਚ ਮੁੰਦਰਾਂ ਪਾ ਕੇ ਨੱਚਣ ਵਾਲੇ ਹੀ ਨੇ। ਤੇ ਦੂਜੀ ਗੱਲ ਮੈਂ ਤੁਹਾਨੂੰ ਦੱਸਾਂ ਇਸ ਦੇ ਵਿੱਚ ਕਿ ਇਹ ਬੜੀ ਪੁਰਾਣੀ ਹਿਸਟਰੀ ਹੈ। 1990-91 ਤੋਂ ਪਹਿਲੋਂ ਸੁਨੀਲ ਦੱਤ ਆਪਦੇ ਪਿੰਡ ਜਾਂਦਾ ਪਾਕਿਸਤਾਨ, ਰਿਸ਼ੀ ਕਪੂਰ ਤੇ ਰਣਧੀਰ ਕਪੂਰ ਪਸ਼ਾਵਰ ਨੂੰ ਬਿਲੋਂਗ ਕਰਦੇ ਨੇ, ਸ਼ਾਇਦ ਪਸ਼ਾਵਰ ਨੂੰ ਨੇ, ਤਾਂ ਉੱਥੇ ਆਪਦੀ ਹਵੇਲੀ ਵੇਖਣ ਜਾਂਦੇ ਨੇ। ਤੇ ਰਜਿੰਦਰ ਕੁਮਾਰ ਨਾਂ ਦਾ ਇੱਕ ਐਕਟਰ, ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਇਹਨਾਂ ਐਕਟਰ ਦੀ, ਤਾਂ ਉਹ ਇੱਕ ਆਪਦੇ ਗਲੀ ਮੁਹੱਲੇ 'ਚ ਜਾਂਦਾ ਜਿੱਥੇ ਉਹਨੂੰ ਇੱਕ ਔਰਤ ਨੇ, ਮੁਸਲਮਾਨ ਔਰਤ ਉਹਦੇ ਨਾਲ ਉਹਨੂੰ ਖੜਾਉਂਦੀ ਹੁੰਦੀ ਸੀ। ਇਹ 90 ਤੋਂ ਪਹਿਲਾਂ ਦੀਆਂ ਗੱਲਾਂ ਨੇ। ਤਾਂ ਉਹ ਮਿਲ ਕੇ ਆਉਂਦਾ ਤੇ ਬੜਾ ਭਾਵੁਕ ਉਹ ਬੋਲਦਾ ਆ ਕੇ ਕਿ ਠੀਕ ਆ ਯਾਰ, ਅਸੀਂ ਵੰਡੇ ਗਏ, ਪਰ ਸਾਡੇ ਲੋਕ ਉੱਧਰ ਵੀ ਨੇ, ਇੱਧਰ ਵੀ ਨੇ। ਤਾਂ ਉਸ ਤੋਂ ਬਾਅਦ 1988-99 ਦੇ ਦਰਮਿਆਨ ਦਲੀਪ ਕੁਮਾਰ ਉੱਧਰ ਜਾਂਦਾ ਹੈ। ਤਾਂ ਜਦੋਂ ਦਲੀਪ ਕੁਮਾਰ ਦੀ ਐਂਟਰੀ ਉੱਧਰ ਪਾਕਿਸਤਾਨ 'ਚ ਹੁੰਦੀ ਹੈ, ਵਿਜ਼ਿਟ, ਵੈਸੇ ਟੂਰ ਜਿਵੇਂ ਦੂਜਿਆਂ ਨੇ ਲਾਇਆ, ਉਹ ਆਪਦਾ ਇਲਾਕਾ ਵੇਖਣ ਜਾਂ ਕਿਸ ਤੇ ਮਕਸਦ ਨਾਲ ਜਾਂਦਾ ਹੈ, ਤਾਂ ਹਿੰਦੁਸਤਾਨ ਦੇ ਵਿੱਚ ਕੁਝ ਲੋਕਾਂ ਨੇ ਉਹ ਤਰਥੱਲੀ ਮਚਾਈ ਕਿ ਯਾਰ ਇਹ ਤਾਂ ਬੰਦਾ ਹੀ ਜਸੂਸ ਆ, ਇਹ ਤਾਂ ਬੰਦਾ ਹੀ ਗਦਾਰ ਹੈ। ਫਿਰ ਇੱਕ ਨਾ ਵਨ ਸਾਈਡਡ ਸੋਚ ਹੈ। ਇਹ ਤੁਸੀਂ ਪੜ੍ਹੇ ਲਿਖੇ ਲੋਕ ਹੋ, ਹਰ ਬੰਦੇ ਨਾਲ ਨਫ਼ਰਤ ਥੋੜ੍ਹਾ ਕਰਨੀ ਹੈ। 1984 ਦੇ ਵਿੱਚ ਸਾਨੂੰ ਕੋਹ ਕੋਹ ਕੇ ਮਾਰਿਆ ਜਾਂਦਾ ਇੰਡੀਆ ਦੇ ਅੰਦਰ। ਹਾਲਾਤ ਇੰਨੇ ਮਾੜੇ ਨੇ, ਜਿੱਥੇ ਸਾਡੀ ਪੱਗ ਵਹਿੰਦੇ ਨੇ, ਕੜਾ ਵਹਿੰਦੇ ਨੇ, ਸਾਨੂੰ ਉੱਥੇ ਅੱਗ ਲਾਈ ਜਾਂਦੀ ਹੈ। ਪਰ ਅਸੀਂ ਕਿਤੇ ਵੀ ਸਾਰੇ ਹਿੰਦੂਆਂ ਦੇ ਉਲਟ ਥੋੜ੍ਹਾ ਯਾਰ, ਅਸੀਂ ਸਾਰੀ ਕੌਮ ਦੇ ਉਲਟ ਥੋੜ੍ਹਾ ਜਾਣਾ ਹੈ। ਸਾਡੀ ਫਿਤਰਤ ਦੇਖੋ ਨਾ, ਸਾਨੂੰ ਕੋਹ ਕੋਹ ਕੇ ਸਾਡੀਆਂ ਕੁੜੀਆਂ ਤੇ ਰੇਪ ਹੁੰਦੇ ਨੇ, ਕੋਹ ਕੋਹ ਕੇ ਹਿੰਦੁਸਤਾਨ 'ਚ ਮਾਰ ਦਿੱਤਾ ਜਾਂਦਾ, 3-4 ਦਿਨ ਇੱਕੋ ਗੱਲ ਚੱਲਦੀ ਹੈ। ਪਰ ਪੰਜਾਬ ਦੇ ਅੰਦਰ ਸਾਡੇ ਹਿੰਦੂ ਭਰਾਵਾਂ ਨਾਲ ਸਾਡੀ ਕਿਸੇ ਨਾਲ ਵੀ ਨਫ਼ਰਤ ਨਹੀਂ। ਸਾਡੀ ਤਾਂ ਉਹਨਾਂ ਨਾਲ ਨਫ਼ਰਤ ਹੈ ਜਿਹੜੇ ਖੁਦ ਇਹ ਕਰਮ ਕਰਦੇ ਨੇ, ਖੁਦ ਇਹ ਜੁਰਮ ਕਰਦੇ ਨੇ। 1971 ਚ ਆ ਜਾਓ, ਸ਼ਾਇਦ 71 ਦੀ ਗੱਲ ਹੀ ਹੈ, ਤਾਂ ਪੁਲ ਕੰਜਰੀ ਹੈ ਅੰਮ੍ਰਿਤਸਰ ਦੇ ਨਾਲ, ਤਾਂ ਉੱਥੇ ਪਾਕਿਸਤਾਨ ਦੀ ਆਰਮੀ ਜਿਹੜੀ ਆ ਉਹ ਕਬਜ਼ਾ ਕਰ ਲੈਂਦੀ ਉੱਥੇ ਰਿਟਨ ਦੇ ਵਿੱਚ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ। ਤਾਂ ਉੱਥੇ ਸਰਦਾਰ ਲਛਮਣ ਸਿੰਘ ਤੇ 10 ਆਰਮੀ ਦੇ ਨੌਜਵਾਨ ਉੱਠਦੇ ਨੇ। ਜਿਹੜੀ ਮਸ਼ੀਨ ਗਨ ਲਾਈ ਹੈ, ਸ਼ਾਇਦ ਮੈਂ ਗਲਤ ਨਾ ਨਾਂ ਬੋਲ ਜਾਂ, ਸਰਦਾਰ ਲਛਮਣ ਸਿੰਘ ਹੀ ਲੱਗਦਾ ਮੈਨੂੰ, ਉਹ ਅੱਗੋਂ ਫੜ ਕੇ ਨਹਿਰ 'ਚ ਸੁੱਟ ਲੈਂਦੇ ਨੇ। ਆਪ ਦੋ ਫਾੜ ਹੋ ਜਾਂਦਾ ਉਹ ਆਦਮੀ। 10 ਸਿੱਖ ਜਿਹੜੇ ਆਰਮੀ ਦੇ ਸ਼ਹੀਦ ਹੋ ਜਾਂਦੇ ਨੇ, ਤਾਂ ਪਾਕਿਸਤਾਨ ਦੀ ਆਰਮੀ ਤੋਂ ਉੱਥੇ ਕਬਜ਼ਾ ਛਡਾਇਆ ਜਾਂਦਾ ਹੈ। ਯਾਰ ਇੰਨੀ ਕੁਰਬਾਨੀ ਹੈ ਇਸ ਕੌਮ ਦੀ, ਪਰ ਵੇਖਿਆ ਕਿਤੇ ਸਾਨੂੰ ਯਾਰ ਭੈੜੀਆਂ ਜਿਹੀਆਂ ਜਨਾਨੀਆਂ ਆਕੂ ਅਸੀਂ ਮਿਹਣੇ ਮਿਹਣੀਆਂ ਮਿਹਣੋ ਮਿਹਣੀ ਹੋਈ ਹੋਈ ਯਾਰ। ਕਿ ਉਹਨਾਂ ਬੰਦਿਆਂ ਨਾਲ ਨਫ਼ਰਤ ਕਰੋ ਜਿਨ੍ਹਾਂ ਨੇ ਅਫੈਂਸ ਕੀਤਾ ਹੈ, ਪਰ ਇੱਕ ਕੌਮ ਦੇ ਨਾਲ ਇੱਕ ਲਗਾਤਾਰ ਆਪਾਂ ਵਰਸਜ ਕਿਸੇ ਦੇ ਚੱਲੀਏ, ਇਹ ਗੱਲ ਚੰਗੀ ਨਹੀਂ ਲੱਗਦੀ।
ਕੀ ਲੱਗਦਾ Diljit Dosanjh ਦੀ ਕੀ ਚੀਜ਼ ਚੁੱਭਦੀ ਹੈ, ਖਾਸ ਕਰ ਜੇਕਰ ਕਲਾਕਾਰ ਭਾਈਚਾਰੇ ਨੂੰ, ਜਿਵੇਂ ਤੁਸੀਂ ਵੀ ਵਕਾਲਤ ਦੇ ਨਾਲ ਸੰਬੰਧਿਤ ਹੋ, ਜੇਕਰ ਵਕੀਲ ਤੇ ਕੋਈ ਵਿਪਤਾ ਪੈਂਦੀ ਹੈ ਤਾਂ ਸੁਭਾਵਿਕ ਤੌਰ ਤੇ ਇੱਕ ਤੁਹਾਨੂੰ ਵੀ ਇਹੀ ਹੁੰਦਾ ਕਿ ਮੇਰਾ ਵਕੀਲ ਭਾਈਚਾਰਾ ਤਾਂ ਮੇਰੇ ਨਾਲ ਖੜੇ, ਪਰ ਜਿਸ ਤਰ੍ਹਾਂ ਦੇ ਨਾਲ ਮੀਕਾ ਹੋਰਾਂ ਦੀ ਗੱਲ ਕਰੀਏ, ਗੁਰੂ ਰੰਧਾਵਾ ਹੋਰਾਂ ਦੀ ਗੱਲ ਕਰੀਏ, ਇਹ ਜਿਹੜੇ ਨੇ ਖਿਲਾਫਤ ਦੇ ਵਿੱਚ ਬਿਆਨ ਆਉਂਦੇ ਇਹਨਾਂ ਦੇ ਜਿਹੜੇ ਨਜ਼ਰ ਆਉਂਦੇ ਨੇ, ਕੀ ਲੱਗਦਾ ਦਿਲਜੀਤ ਦਾ ਕੀ ਚੀਜ਼ ਚੁੱਭਦੀ ਹੈ?
ਨਹੀਂ, ਦਲਜੀਤ ਦੀ ਪੱਗ ਚੁੱਭਦੀ ਹੈ। ਉਹ ਪੱਗ ਜਿਹਨੇ ਦੁਨੀਆ ਦੇ ਉੱਪਰ ਦੱਸ ਦਿੱਤਾ ਹੈ ਕਿ ਪੱਗ ਕੀ ਚੀਜ਼ ਹੈ। ਉਹ ਕਹਿੰਦਾ ਆ ਗਏ ਉਹ ਪੰਜਾਬੀ, ਉਹ ਆਪਦੀ ਕੌਮ ਦਾ ਨਾਂ ਲੈਂਦਾ ਹੈ। ਹੁਣ ਮੇਰੇ ਵਰਗੇ ਬੰਦੇ ਦੇ ਪੱਲੇ ਕੱਖ ਨਹੀਂ, ਉਹ ਟਾਈਮ ਭਾਲਦਾ ਕਿ ਕਦੋਂ ਗੱਲ ਉੱਠੇ ਤੇ ਇਹਨੂੰ ਨੀਵਾਂ ਵਿਖਾਈਏ। ਪ੍ਰੋਬਲਮ ਤਾਂ ਇੰਨੀ ਕੁ ਹੈ। ਜਿਹੜੇ ਬੰਦੇ ਵਿਰੋਧ ਕਰਦੇ ਨੇ, ਇਹਨਾਂ ਨੂੰ ਪੁੱਛੋ, ਕਿਤੇ ਆਪਦੀ ਕੌਮ ਦੇ ਜਾਂ ਪੰਜਾਬ ਦੇ ਹੱਕ 'ਚ ਕਿਤੇ ਦੋ ਲਫ਼ਜ਼ ਬੋਲੇ ਜੇ? ਕਿਤੇ ਚਾਰ ਛਿੱਲੜ ਤੁਸੀਂ ਅੱਜ ਤੀਕਰ ਆਪਦੀ ਪੰਜਾਬ ਦੀ ਕੌਮ ਦੇ ਲਈ ਜਾਂ ਕਿਸੇ ਲਈ ਸਪੋਰਟ ਕੀਤੀ ਹੋਵੇ? ਦੋ ਕਦਮ ਆਪਦੀ ਕੌਮ ਦੇ ਲਈ ਤੁਰੇ ਹੋਏ ਜਾਂ ਪੰਜਾਬ ਦੇ ਲਈ ਦੋ ਕਦਮ ਤੁਰੇ ਹੋਵੋ ਤੁਸੀਂ? ਮਤਲਬ ਹੀ ਕੋਈ ਨਹੀਂ। ਕਿਸੇ ਤੇ NSA ਲੱਗ ਗਈ, ਕਿਸੇ ਦੇ ਫੇਕ ਐਨਕਾਊਂਟਰ ਹੋ ਗਏ, ਆਪਾਂ ਤਾਂ ਕੰਨ 'ਚ ਮੁੰਦਰਾਂ ਪਾ ਕੇ ਨੱਚਣਾ ਹੈ। ਸੋ Diljit Dosanjh ਦੀ ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਉਹ ਪੰਜਾਬ ਦੇ ਨਾਲ ਖਲੋਂਦਾ ਹੈ। ਜਿਹੜਾ ਪੰਜਾਬ ਦੇ ਨਾਲ ਖਲੋਂਦਾ, ਸਾਡਾ ਫਰਜ਼ ਬਣਦਾ ਹੈ ਉਹਦੇ ਨਾਲ ਖਲੋਣਾ। ਦੇਖੋ, ਤਾਮਿਲ ਤੇ ਕਰਨਾਟਕਾ ਆਪਦੀ ਸਟੇਟ ਪ੍ਰਤੀ ਕਿੰਨੇ ਵਫਾਦਾਰ ਨੇ। ਉਹਨਾਂ ਦੇ ਕਲਾਕਾਰ ਨੇ, ਉਹਨਾਂ ਦੀ ਕੌਮ ਹੈ, ਉਹ ਇਕੱਠੇ ਨੇ। ਚਾਹੇ ਕਮਲ ਹਸਨ ਹੈ, ਕੋਈ ਵੀ ਹੈ, ਰਜਨੀਕਾਂਤ ਹੈ, ਉਹ ਆਪਦੀ ਸਟੇਟ ਨਾਲ ਵੀ ਜਾਂਦੇ ਨੇ ਤੇ ਸਟੇਟ ਉਹਨਾਂ ਦੇ ਨਾਲ ਜਾਂਦੀ ਹੈ। ਤੁਸੀਂ ਦੇਖੋ, ਤੁਸੀਂ ਚਾਹੇ ਕਮਲ ਹਸਨ ਹੈ, ਚਾਹੇ ਉਹ ਰਜਨੀਕਾਂਤ ਹੈ, ਉਹ ਆਪਦੀ ਸਟੇਟ ਲਈ ਪੈਦਾ ਹੁੰਦੇ ਨੇ ਤੇ ਸਟੇਟ ਉਹਨਾਂ ਲਈ ਪੈਦਾ ਹੁੰਦੀ ਹੈ।
ਇੱਕ ਵਰਗ ਐਸਾ ਵੀ ਹੈ ਜਿਹਦੇ ਵੱਲੋਂ ਖਾਰਾ ਸਾਹਿਬ Diljit Dosanjh ਹੋਰਾਂ ਦੀ ਨਾਗਰਿਕਤਾ ਰੱਦ ਕਰਨ ਦੇ ਲਈ ਜਿਹੜੀ ਹੈਗੀ ਆ ਇੱਕ ਸ਼ਿਕਾਇਤ ਵੀ ਪਾਤੀ ਜਾਂਦੀ, ਇੱਕ ਚਿੱਠੀ ਵੀ ਲਿਖੀ ਜਾਂਦੀ ਹੈ। ਐਡੀ ਵੱਡੀ ਨਫ਼ਰਤ ਨੂੰ ਕਿਵੇਂ ਦੇਖਦੇ?
ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਉਹਦੇ ਨਾਲ ਨਫ਼ਰਤ ਇੱਕੋ ਹੀ ਹੈ ਕਿ ਲੋਕ ਅਪਰੋਚ ਹੋ ਕੇ ਬਿਆਨ ਦੇ ਰਹੇ ਨੇ। ਹੋਰ ਉਹਦੇ ਐਡਾ ਉਹਨੇ ਕੀ ਅਫੈਂਸ ਕੀਤਾ? ਜਾਂ ਤਾਂ ਕਹੋ ਨਾ ਉਹਦੀ ਕੋਈ ਡੀਲ ਕਰ ਆਇਆ ਜਾ ਕੇ ਬਾਹਰੋਂ, ਜਾਂ ਕਹੀਏ ਉਹ ਦੂਜਿਆਂ ਨੂੰ ਕੋਈ ਸਪੋਰਟ ਕਰਦਾ, ਉਹਨੇ ਪੈਸਾ ਦਿੱਤਾ ਹੋਇਆ ਹੈ, ਜਾਂ ਉਹ ਆਰਮੀ ਦੂਜੀ ਦੇ ਨਾਲ ਰਲਿਆ ਹੋਇਆ। ਯਾਰ, ਅਜਿਹੀ ਤਾਂ ਗੱਲ ਹੀ ਨਹੀਂ। ਉਹ ਤਾਂ ਆਪਦੇ ਪੰਜਾਬ ਦਾ ਨਾਂ ਲੈ ਕੇ ਇੱਕ ਛੋਟੇ ਜਿਹੇ ਘਰ ਤੋਂ ਕਿੱਥੇ ਪਹੁੰਚ ਗਿਆ ਮੁੰਡਾ ਉਹ। ਸੋ ਸਾਨੂੰ ਇਹ ਬਰਦਾਸ਼ਤ ਨਹੀਂ ਹੁੰਦਾ, ਚਾਹੇ sidhu moose wala ਸੀ, ਚਾਹੇ ਇਹ ਹੈ। ਅਸੀਂ ਹਮੇਸ਼ਾ ਉਹ ਚੀਜ਼ ਦੇ ਉਲਟ ਚੱਲੇ ਆ ਜਿਹੜਾ ਅੱਗੇ ਵਧਿਆ। ਸਾਡੀ ਕੌਮ ਦਾ ਭੱਠਾ ਹੀ ਇੱਥੋਂ ਬੈਠਾ। ਹੋਰ ਕੌਮ ਦੇ ਅੰਦਰ ਉਹ ਆਪਦੀ ਕੌਮ ਦੇ ਨਾਲ ਤੁਰਦੇ ਨੇ। ਸਾਡੀ ਕੌਮ ਇੱਕ ਐਸੀ ਕੌਮ ਹੈ ਜਿਹਦੇ ਵਿੱਚ ਹੀ ਜੇ ਇੱਕ ਬੰਦਾ ਰਾਈਜ਼ ਕਰਦਾ ਤਾਂ 95% ਉਹਦੇ ਵਿਰੋਧੀ ਹੋ ਜਾਂਦੇ ਨੇ। ਕਿਉਂ?
ਕਮਿਊਨਿਟੀ ਦੇ ਲਈ ਜਦੋਂ ਉਹਨੇ ਕਈ ਫਿਲਮਾਂ ਕੀਤੀਆਂ ਨੇ, ਜਿਸ ਦੇ ਵਿੱਚ ਉਹ ਹਾਲੇ ਤੱਕ, ਜਿਵੇਂ ਜਸਵੰਤ ਸਿੰਘ ਸ਼ਹੀਦ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਗੱਲ ਕਰੀਏ, ਉਹ ਫਿਲਮ ਹਾਲੇ ਤੱਕ ਰਿਲੀਜ਼ ਤੱਕ ਜਿਹੜੀ ਹੈਗੀ ਆ ਉਹ ਨਹੀਂ ਹੋ ਪਾਈ। ਉਸ ਦੇ ਉੱਪਰ ਤਾਂ ਇਹ ਕਲਾਕਾਰ ਭਾਈਚਾਰਾ ਕੋਈ ਵੀ ਨਹੀਂ ਬੋਲਿਆ।
ਨਹੀਂ, ਬੰਦਾ ਪੁੱਛਣ ਵਾਲਾ ਹੋਵੇ ਕਿ ਸਰਦਾਰ ਜਸਵੰਤ ਸਿੰਘ ਖਾਲੜੇ ਦੀ ਇੱਕ ਇਨਵੈਸਟੀਗੇਸ਼ਨ ਚ ਆ ਗਿਆ ਸੀ ਉਹ ਦੂਜੀ ਕੰਟਰੀ ਦਾ ਬੰਦਾ ਹੈ? ਉਹ ਆ ਗਿਆ ਸੀ ਕਿ ਉਹ ਜਸੂਸ ਹੈ? ਉਹ ਆ ਗਿਆ ਸੀ ਕਿ ਉਹਨੇ ਇਸ ਕੰਟਰੀ ਨੂੰ ਧੋਖਾ ਦਿੱਤਾ ਹੈ? ਯਾਰ, ਉਹਦੀ ਪਿਕਚਰ ਨਹੀਂ ਰਿਲੀਜ਼ ਹੋਣ ਦਿੱਤੀ ਤੇ ਉਸ ਦੇ ਉੱਪਰ ਕਿਸੇ ਵੀ ਕੌਮ ਦਾ ਬੰਦਾ ਬੋਲਿਆ? ਤੁਸੀਂ ਮੈਨੂੰ ਦੱਸੋ ਨਾ ਜੀ, ਕਿਹਨਾਂ ਦੀ ਗੱਲ ਕਰਦੇ ਹੋ? ਜਿਹੜੇ ਇੱਥੇ ਅੱਜ ਕੱਲ੍ਹ ਮੈਂ ਇੱਕ ਦੇਖੀ ਜਾਂਦਾ ਸੀ, ਉਹ ਜਿਹੜੀ ਇੱਥੇ ਭਾਬੀ ਮਰੀ ਹੈ, ਉਹਨੂੰ ਕਹੀ ਜਾਂਦੇ ਨੇ ਉਹ ਸ਼ਹੀਦ ਕਰਤੀ ਹੈ। ਉਹ ਯਾਰ, ਲਾਹਨਤ ਹੈ ਯਾਰ ਇਹੋ ਜਿਹੇ ਬੰਦਿਆਂ ਦੀ ਸੋਚ ਦੇ ਯਾਰ। ਮੈਨੂੰ ਤਾਂ ਲੱਗਦਾ ਇਹੋ ਜਿਹੇ ਬੰਦੇ ਨਹੀਂ ਕੰਟਰੀ 'ਚ ਰਹਿਣੇ ਚਾਹੀਦੇ ਯਾਰ, ਇਹੋ ਜਿਹੇ ਸਟੇਟ 'ਚ ਬੰਦੇ ਨਹੀਂ ਰਹਿਣੇ ਚਾਹੀਦੇ।
ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸ਼ਹੀਦ ਦੀ ਡੈਫੀਨੇਸ਼ਨ ਕੀ ਹੈ, ਜਿਹਨੂੰ ਇਹ ਨਹੀਂ ਪਤਾ ਕਿ ਸਰਦਾਰ ਲਛਮਣ ਸਿੰਘ ਵਗੈਰਾ ਉਹ 11-10 ਬੰਦੇ ਜਿਹੜੇ ਸੀ 1971 ਦੀ ਲੜਾਈ 'ਚ, ਉਹਨਾਂ ਦੀ ਕੀ ਕੁਰਬਾਨੀ ਹੈ ਯਾਰ, ਕਿਉਂਕਿ ਸਾਰੇ ਗੁਰਦਾਸਪੁਰ ਤੋਂ ਲੈ ਕੇ ਅੰਮ੍ਰਿਤਸਰ ਤੱਕ ਸੀ।
ਇਹ ਵੀ ਹੋ ਸਕਦਾ ਕਿ ਕਲਾਕਾਰ ਭਾਈਚਾਰੇ ਦੇ ਨਾਲ ਖਾਸ ਮਚੇਵਾ, ਕਿਉਂਕਿ ਦਿਲਜੀਤ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚਿਆ, ਪਤਾ ਨਹੀਂ ਸ਼ਾਇਦ ਕਈ ਕਲਾਕਾਰ ਆ ਜਿਹੜੀ ਜਿੱਥੇ ਸ਼ੋਅ ਲਾਉਣ ਦਾ ਸੋਚ ਰਹੇ ਹੋਣਗੇ, ਦਿਲਜੀਤ ਨੇ ਸ਼ਾਇਦ ਉੱਥੇ ਸ਼ੋਅ ਲਾਤੇ। ਇਹ ਵੀ ਹੋ ਸਕਦਾ ਕਿ ਪਤਾ ਨਹੀਂ ਕਿ ਇਹਨਾਂ ਨੂੰ ਹੋਵੇ ਕਿ ਯਾਰ ਸਾਡਾ ਰੁਜ਼ਗਾਰ ਹੀ ਖਾ ਗਿਆ।
ਦੇਖੋ, ਰੁਜ਼ਗਾਰ ਨਹੀਂ, ਰੁਜ਼ਗਾਰ ਤਾਂ ਉਹ ਉਸ ਪੱਧਰ ਤੇ ਚਲਾ ਗਿਆ ਹੈ ਕਿ ਉਹ ਕੋਈ ਹੁਣ ਖਾੜੇ ਲਾਉਣ ਵਾਲਾ ਤਾਂ ਹੈ ਨਹੀਂ, ਜੇ ਆਪਾਂ ਕਹੀਏ ਵਿਆਹ ਸ਼ਾਦੀਆਂ ਤੇ ਜਾਣ ਵਾਲਾ ਹੈ ਨਹੀਂ, ਕਿਸੇ ਮੇਲਿਆਂ ਤੇ ਜਾਣ ਵਾਲਾ ਉਹ ਨਹੀਂ ਰਹਿ ਗਿਆ, ਉਹ ਤਾਂ ਬਹੁਤ ਉੱਪਰ ਚਲਾ ਗਿਆ। ਹੁਣ ਕਾਰਨ ਕੀ ਹੈ? ਇਹਨਾਂ ਦਾ ਕੰਮ ਨਹੀਂ ਖੁੱਸਦਾ, ਇਹਨਾਂ ਨੂੰ ਨਫ਼ਰਤ ਹੈ। ਇਹ ਨਫ਼ਰਤ ਨਾ ਤਕਰੀਬਨ ਹਰ ਪ੍ਰੋਫੈਸ਼ਨ 'ਚ ਹੈ। ਜਦੋਂ ਵੀ ਇੱਕ ਪ੍ਰੋਫੈਸ਼ਨ 'ਚ ਇੱਕ ਬੰਦਾ ਅੱਗੇ ਨਿਕਲਦਾ ਹੈ ਨਾ, ਉਹ ਇਹ ਨਹੀਂ ਵੇਂਹਦੇ ਕਿ ਉਹ ਕਿਹੜੇ ਕਿਹੜੇ ਹਾਲਾਤਾਂ 'ਚੋਂ ਨਿਕਲਿਆ ਹੈ, ਉਹਦਾ ਪੈਂਡਾ ਕਿੰਨਾ ਹੈ, ਉਹਦੇ ਕਿੰਨੇ ਸਾਲ ਨੇ। ਨਾ, ਉੱਥੇ ਨਫ਼ਰਤ ਇੱਕੋ ਹੀ ਹੈ ਕਿ ਇਹ ਬੰਦਾ ਅੱਗੇ ਕਿਉਂ ਹੈ। ਪ੍ਰੋਬਲਮ ਇੱਥੇ ਇਹ ਹੈ, ਉਹਨੇ ਪੱਗ ਨਹੀਂ ਲਾਈ, ਉਹਨੇ ਆ ਪੱਗ ਸਰੈਂਡਰ ਨਹੀਂ ਕੀਤੀ। ਪੱਗ ਲਾਹੁਣ ਦਾ ਮਤਲਬ ਇਹ ਨਹੀਂ ਕਿ ਇੱਕ ਅੱਧੀ ਵਾਰ ਤਾਂ ਲਾਹੁੰਦਾ ਹੀ ਅਗਲਾ, ਤਾਂ ਕਹਿਣ ਦਾ ਮਤਲਬ ਕਿ ਉਹਨੇ ਬਿਲਕੁਲ ਪੱਗ ਨੂੰ ਪਾਸੇ ਨਹੀਂ ਕੀਤਾ ਆਪਦੇ ਸਰੀਰ ਨਾਲੋਂ, ਤਾਂ ਉਸ ਕਰਕੇ ਵੀ ਨਫ਼ਰਤ ਹੈ। ਬੜੇ ਤਰ੍ਹਾਂ ਦੀਆਂ ਇੰਡੀਆ ਦੇ ਅੰਦਰ ਕੁਝ ਕੈਟਾਗਰੀਆਂ ਐਸੀਆਂ ਨੇ ਜਿਨ੍ਹਾਂ ਨੂੰ ਨਾ ਪੱਗ ਚੁੱਭਦੀ ਹੈ ਤੇ ਨਾ ਦੂਜੀ ਕੌਮ ਚੁੱਭਦੀ ਹੈ, ਨਾ ਦੂਜੀ ਕੌਮ ਨੂੰ ਲਾਈਕ ਕਰਦੇ ਨੇ। ਤੁਹਾਨੂੰ ਦਲੀਪ ਕੁਮਾਰ ਬਾਰੇ ਦੱਸ ਤਾਂ ਦਿੱਤਾ। ਹੋਰ ਲੋਕ ਜਾਂਦੇ ਨੇ, ਉਹ ਇਮੋਸ਼ਨਲ ਹੁੰਦੇ ਨੇ, ਪਰ ਇੱਕ ਉਹ ਬੰਦਾ ਜਾਂਦਾ ਆਪਦੇ ਪੰਜਾਬ ਪਿਛੋਕੜ, ਆਪਦੇ ਘਰ ਨੂੰ ਵੇਖਣ ਵਾਸਤੇ, ਉਹਨੂੰ ਗਦਾਰ ਕਹਿੰਦੇ ਨੇ। ਇਹੀ ਹਾਲਾਤ ਸਾਡੇ ਨਾਲ ਬਣੇ ਪਏ ਨੇ ਯਾਰ, ਇਸ ਤਰ੍ਹਾਂ ਨਹੀਂ ਹੁੰਦਾ।
ਲੱਗਦਾ ਭਾਈਚਾਰਕ ਸਾਂਝ ਦੇ ਵਿੱਚ ਜੇਕਰ ਰਹਿਣਾ ਤਾਂ ਇਹਨਾਂ ਇਹ ਚੀਜ਼ਾਂ ਨੂੰ ਤਾਂ ਖਤਮ ਕਰਕੇ ਚੱਲਣਾ ਪਊਗਾ।
ਦੇਖੋ, ਮੈਂ ਅੱਗੇ ਵੀ ਤੁਹਾਡੇ ਚੈਨਲ ਤੇ ਕਈ ਵਾਰ ਕਹਿ ਚੁੱਕਾ ਕਿ ਸਿੱਖਾਂ ਤੇ ਸਭ ਤੋਂ ਵੱਧ ਜੇ ਜ਼ੁਲਮ ਕੀਤਾ ਤੇ ਮੁਗਲ ਤੇ ਅਫਗਾਨ ਨੇ ਕੀਤਾ। ਸਿਰ ਲਾਹ ਦਿੱਤੇ ਗਏ, ਦੂਜੇ ਘੱਲੂਘਾਰੇ 'ਚ ਕੌਮ ਹੀ ਖਤਮ ਕਰ ਦਿੱਤੀ ਗਈ। ਪਰ ਜਦੋਂ ਸਿੱਖ ਰਾਜ ਆਉਂਦਾ ਹੈ ਸਾਡਾ, ਤੇ ਉਸ ਵਕਤ ਤੋਂ ਬਾਅਦ ਨਾ ਅਸੀਂ ਮੁਸਲਮਾਨ ਨਾਲ ਲੜਦੇ ਹਾਂ, ਨਾ ਅਫਗਾਨ ਨਾਲ, ਪਠਾਨ ਨਾਲ ਲੜਦੇ ਹਾਂ, ਨਾ ਅਸੀਂ ਪਠਾਨ ਤੋਂ ਬਦਲਾ ਲੈਂਦੇ ਹਾਂ, ਨਾ ਮੁਸਲਮਾਨ ਤੋਂ ਬਦਲਾ ਲੈਂਦੇ ਹਾਂ, ਨਾ ਅਸੀਂ ਕੋਈ ਮਸਜਿਦ ਢਾਉਣੇ ਆ, ਨਾ ਅੱਲਾ ਦੇ ਘਰ ਤੇ ਹਮਲਾ ਕਰਦੇ ਹਾਂ। ਯਾਰ, ਸਾਥੋਂ ਹੀ ਸਿੱਖ ਲਓ ਯਾਰ, ਇਹ ਡੈਫੀਨੇਸ਼ਨ ਕੀ ਹੈ ਸਾਡਾ? ਜ਼ੁਲਮ ਨਾਲ ਜਿਹੜਾ ਬੰਦਾ ਜ਼ੁਲਮ ਕਰਦਾ, ਸਾਡੀ ਲੜਾਈ ਉਸ ਨਾਲ ਹੈ, ਸਾਡੀ ਲੜਾਈ ਮੱਸੇ ਰੰਗੜ ਨਾਲ ਹੈ। ਉਹਦੇ ਗਾਂਹ ਸੈਨਿਕਾਂ ਨਾਲ ਥੋੜ੍ਹਾ ਅਸੀਂ ਸਾਰੇ ਮਾਰ ਦੇਣੇ ਸੀ। ਉਹ ਤਾਂ ਇੱਕ ਪਾਬੰਦ ਨੇ, ਉਹ ਤਾਂ ਗਰੀਬ ਲੋਕ ਨੇ। ਅਸੀਂ ਵੱਡੇ ਹਮੇਸ਼ਾ ਟੀਸੀ ਦੇ ਬੇਰ ਨੂੰ ਸਾਡੀ ਕੌਮ ਲਾਹੁੰਦੀ ਹੈ। ਸਾਡੀ ਕੌਮ ਇਸ ਤਰ੍ਹਾਂ ਦੀ ਨਹੀਂ ਕਿ ਰੇਹੜੀਆਂ ਸਾੜ ਦਿਓ, ਹੈਂ, ਕਿਸੇ ਗਰੀਬ ਦੀ ਕੁੜੀ ਦੀ ਕੁੜੀ ਚੁੱਕ ਲਓ। ਇਹ ਸੂਰਮਿਆਂ ਦੇ ਕੰਮ ਨੇ। ਫਿਲਮਾਂ ਦੇ ਪੋਸਟਰ ਪਾੜ ਦਿਓ, ਇਹ ਕੋਈ ਗੱਲਾਂ ਨਹੀਂ, ਇਹ ਨਫ਼ਰਤ ਹੈ, ਛੋਟੇ ਪੱਧਰ ਦੀ ਸੋਚ ਹੈ। ਜੇ ਕਿਤੇ ਜ਼ਿੰਦਗੀ 'ਚ ਮੈਂ ਇਹ ਹਿੰਦੁਸਤਾਨ ਦੀ ਹਕੂਮਤ ਨੂੰ ਵੀ ਕਹੂੰਗਾ ਕਿ ਇੱਕ ਵਾਰ ਸਾਡਾ ਸਿੱਖ ਰਾਜ ਪੜ੍ਹ ਲਓ, 1767 ਤੋਂ ਲੈ ਕੇ ਤੇ 1849 ਤੱਕ ਇੱਕ ਵਾਰੀ ਸਿੱਖ ਰਾਜ ਪੜ੍ਹ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿ ਦੁਸ਼ਮਣ ਦੇ ਨਾਲ ਵੀ ਅਸੀਂ ਕਿਵੇਂ ਰਹਿੰਦੇ ਸੀ। ਇਹੀ ਤਾਂ ਮੈਂ ਕਿਹਾ ਹੈ ਨਾ ਜੀ ਕਿ ਜਦ ਤੱਕ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਰਾਜ ਨਹੀਂ ਆਉਂਦਾ, ਜਦ ਤੱਕ ਸਿੱਖ ਰਾਜ ਪੜ੍ਹ ਕੇ ਰਾਜ ਨਹੀਂ ਆਉਂਦਾ, ਉਸ ਤੱਕ ਇਹ ਧਰਤੀ ਦੇ ਉੱਪਰ ਸੁੱਖ, ਸ਼ਾਂਤੀ, ਨਫ਼ਰਤ ਖਤਮ ਨਹੀਂ ਹੋ ਸਕਦੀ।
ਜੀ ਖਾਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।